ਕੁਝ ਦਿਨ ਪਹਿਲਾਂ ਅਸੀਂ ਸਾਡੇ ਲੁਧਿਆਣੇ ਦੇ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਜੀ ਦੀ ਰਹਿਨੁਮਾਈ 'ਚ ਮੈਂ ਔਰ ਗਰੇਵਾਲ ਸਾਹਿਬ ਦੋਨੋਂ ਹੀ ਸਾਡੇ ਦੇਸ਼ ਦੇ ਮੰਤਰੀ ਨਿਤਿਨ ਗਡਕਰੀ ਸਾਹਿਬ ਨੂੰ ਮਿਲ ਕੇ ਆਏ ਸੀ ਔਰ ਕਾਫੀ ਦੇਰ ਤੋਂ ਪ੍ਰੋਸੈਸ ਵੀ ਚੱਲ ਰਿਹਾ ਸੀ। ਕਾਫੀ ਦੇਰ ਤੋਂ ਅਸੀਂ ਲੱਗੇ ਵੀ ਹੋਏ ਸੀਗੇ ਕਿ ਇਸ ਰੋਡ ਨੂੰ, ਕਿਉਂਕਿ ਅਸੀਂ ਰੋਜ਼ ਦੀਆਂ ਸਮੱਸਿਆਵਾਂ ਇੱਥੇ ਦੇਖਦੇ ਹਾਂ।
ਇਹ ਏਰੀਏ ਵਾਸਤੇ ਅਸੀਂ ਮਤਲਬ ਕਿ ਬੇਨਤੀ ਕਰਕੇ ਆ ਬਈ ਐਲੀਵੇਟ ਬਣਾਓ, ਨਹੀਂ ਤਾਂ ਇਹ ਜ਼ਰੂਰ ਜਿਹੜੇ ਬਲੈਕ ਸਪੋਟ ਨੇ ਇਹਨਾਂ ਨੂੰ ਖਤਮ ਕੀਤਾ ਜਾਵੇ, ਇਹਨਾਂ ਨੂੰ ਜਿਹੜੀਆਂ ਕੀਮਤੀ ਜਾਨਾਂ ਜਾਂਦੀਆਂ ਉਹ ਹੱਲ ਕੀਤੀਆਂ ਜਾਣ।
ਅਸੀਂ ਗਡਕਰੀ ਸਾਹਿਬ ਨਾਲ ਬੜੀ ਬੜੀ ਵਧੀਆ ਮੀਟਿੰਗ ਹੋਈ, ਜਿਸ ਦੇ ਵਿੱਚ ਉਹਨਾਂ ਨੇ ਡਿਊਟੀ ਵੀ ਲਗਾ ਦਿੱਤੀ। ਜਿਹੜੇ ਇਸ ਏਰੀਏ ਦੇ ਜਾਂ ਇਸ Ludhiana ਪੰਜਾਬ ਦੇ ਇੰਚਾਰਜ ਨੇ, ਉਹਨਾਂ ਨੂੰ ਕਹਿ ਵੀ ਦਿੱਤਾ ਕਿ ਮੌਕੇ ਤੇ ਜਾ ਕੇ ਸਾਰੀਆਂ ਲੋਕੇਸ਼ਨਾਂ ਦੇਖੋ, ਜਿੱਥੇ ਜਿੱਥੇ ਦਿੱਕਤਾਂ ਆ ਰਹੀਆਂ ਨੇ ਉਹਦਾ ਪਹਿਲ ਦੇ ਆਧਾਰ ਤੇ ਹੱਲ ਕਰਾਓ।
ਪੁਰਾਣੇ ਨੇ ਸੋਚਿਆ ਹੁੰਦਾ, ਐਸ਼ੋਰਾਮ ਤੋਂ ਮੁੜ ਕੇ ਬਾਹਰ ਆਏ ਹੁੰਦੇ ਤੇ ਫਿਰ ਜੇ ਫਗਵਾੜਾ ਪੱਟ ਕੇ ਬਣ ਗਿਆ ਤੇ ਇਹ ਵੀ ਬਣਿਆ ਹੁੰਦਾ। ਫਿਰ ਅੱਜ ਐਲੀਵੇਟਡ ਹੁੰਦਾ ਇਹ ਜਲੰਧਰ, ਮਤਲਬ ਕਿ ਜੇ ਪੁਰਾਣੇ ਨੇ ਸੋਚਿਆ ਹੁੰਦਾ, ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਾਰੇ ਦਾ ਸਾਰੇ ਐਲੀਵੇਟਡ ਹੁੰਦਾ, ਜਿਵੇਂ ਘੰਟਾ ਘਰ ਐਲੀਵੇਟਡ ਹੈ।
मुझे मौका दिखाने के लिए बुलाया गया। इस पे जो भी लोकेशंस है उन पे एक स्टडी करवाई जाएगी और जो भी पॉसिबल सॉल्यूशन होगा वो सक्षम स्तर से अप्रूवल लेके उसको जल्दी से जल्दी काम करेंगे।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਐਮਐਲਏ ਹਲਕਾ ਪੂਰਬੀ ਦਲਜੀਤ ਸਿੰਘ ਗਰੇਵਾਲ ਭੋਲੇ ਦੀ ਮਿਹਨਤ ਜਿਹੜੀ ਹੈ ਰੰਗ ਲਿਆਈ ਹੈ। ਚਾਰ ਛੋਟੇ ਫਲਾਈਓਵਰ ਜਿਹੜੇ ਨੇ Ludhiana ਦੇ ਹਾਈਵੇ ਦੇ ਉੱਤੇ ਬਣਨ ਲੱਗੇ ਨੇ। ਕਾਲੀ ਸੜਕ ਤੇ ਇੱਕ ਬਣਨ ਲੱਗਾ ਵਾ, ਕੈਲਾਸ਼ ਨਗਰ ਰੋਡ ਤੇ ਇੱਕ, ਸੁੰਦਰ ਨਗਰ ਰੋਡ ਤੇ ਇੱਕ ਹੋਰ ਫਲਾਈਓਵਰ, ਜਿਹੜਾ ਛੋਟੇ ਛੋਟੇ ਫਲਾਈਓਵਰ ਚਾਰ ਜਿਹੜੇ ਨੇ ਪਾਸ ਕਰਾਏ ਨੇ। ਸਾਂਸਦ ਮੈਂਬਰ ਜਿਹੜੇ ਸੰਜੀਵ ਅਰੋੜਾ ਅਤੇ ਨਿਤਿਨ ਗਡਕਰੀ ਜਿਹੜੇ ਨੇ ਜਾਂ ਸੜਕ ਪਰਿਵਹਨ ਮੰਤਰੀ ਜਿਹੜੇ ਹੈਗੇ ਨੇ, ਉਹਨਾਂ ਨਾਲ ਦਲਜੀਤ ਸਿੰਘ ਗਰੇਵਾਲ ਭੋਲਾ ਦੀ ਮੀਟਿੰਗ ਹੋਈ ਹੈ। ਮੀਟਿੰਗ ਤੋਂ ਬਾਅਦ Ludhiana ਦੇ ਵਿੱਚ ਜਿਹੜੇ ਕੱਟ ਜਿਹੜੇ ਸੀਗੇ, ਜਿਨ੍ਹਾਂ ਵਿੱਚੋਂ ਇੱਕ ਆ ਵੀ ਕੱਟ ਆਂਦਾ, ਇੱਕ ਕਾਲੀ ਸੜਕ ਦਾ ਕੱਟ ਆਂਦਾ, ਇੱਕ ਕੈਲਾਸ਼ ਨਗਰ ਰੋਡ ਦਾ ਕੱਟ ਆਂਦਾ ਵਾ, ਜਿਹੜੇ ਕੱਟ ਸੀਗੇ ਇਹ ਕੱਟਾਂ ਨੂੰ ਬੰਦ ਕਰ ਦਿੱਤਾ ਗਿਆ ਸੀ ਤਾਂ ਕਿ ਲੋਕ ਜਿਹੜੇ ਨੇ ਇੱਧਰ ਜਾ ਸਕਣ, ਕਿਉਂਕਿ ਇਹ ਐਕਸੀਡੈਂਟ ਪੁਆਇੰਟ ਵੀ ਗਿਣਿਆ ਜਾਂਦਾ ਸੀਗਾ। ਲੇਕਿਨ ਐਮਐਲਏ ਸਾਹਿਬ ਦੇ ਇਸ ਕਰਕੇ ਮਿਹਨਤ ਰੰਗ ਲਿਆਈ ਹੈ, ਕਿਉਂਕਿ ਇਹ ਸੜਕ ਜਿਹੜੀ ਹੈਗੀ ਹੈ, ਇਹ ਸੜਕ ਇੱਥੋਂ ਦੀ ਆ ਕੇ ਸਾਹਮਣੇ ਜਿਹੜੀ ਹੈ ਬਸਤੀ ਯੋਧੇਵਾਲ ਨੂੰ ਜਾਂਦੀ ਹੈ। ਇੱਥੋਂ ਦੀ ਫਲਾਈਓਵਰ ਜਦੋਂ ਬਣੇਗਾ ਤੇ ਲੋਕ ਜਿਹੜੇ ਨੇ ਨੀਚੋਂ ਜਾ ਸਕਣਗੇ, ਕਿਉਂਕਿ ਇਹ ਵਾਇਆ ਬੜਾ ਲੰਬਾ ਪੈਂਦਾ। ਬਸਤੀ ਚੌਂਕ ਤੋਂ ਲੈ ਕੇ ਤੁਹਾਨੂੰ ਅੱਗੇ ਸ਼ਿਵਪੁਰੀ ਦੇ ਕੱਟ ਤੱਕ ਜਿਹੜਾ ਇਹ ਜਾਣਾ ਪਏਗਾ। ਜਿਨ੍ਹਾਂ ਨੇ ਨਜ਼ਦੀਕ ਜਾਣਾ ਹੋਵੇ, ਜਿਨ੍ਹਾਂ ਸਾਹਮਣੇ ਘਰ ਹੋਵੇ, ਉਹ ਘਰ ਨਜ਼ਦੀਕ ਜਾ ਸਕਦੇ ਨੇ। ਲੇਕਿਨ ਜਿਹੜੀ ਸੰਜੀਵ ਅਰੋੜਾ ਜਿਹੜੇ ਨੇ ਸਾਂਸਦ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਮੀਟਿੰਗ ਹੋਈ ਤਾਂ ਉਸ ਤੋਂ ਬਾਅਦ ਭੋਲਾ ਸਾਹਿਬ ਕਾਫੀ ਦੇਰ ਤੋਂ ਲੱਗੇ ਸੀ। ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਕਾਫੀ ਸਮੇਂ ਤੋਂ ਜਿਹੜੇ ਨੇ ਇਸ ਪ੍ਰੋਜੈਕਟ ਦੇ ਮਗਰ ਲੱਗੇ ਹੋਏ ਸੀਗੇ, ਲੇਕਿਨ ਇਹ ਪ੍ਰੋਜੈਕਟ ਜਿਹੜਾ ਹੁਣ ਪਾਸ ਹੋ ਚੁੱਕਾ ਹੈ। ਨਾਲ ਪੀਡੀ ਨੈਸ਼ਨਲ ਹਾਈਵੇ ਦੇ ਪੀਡੀ ਜਿਹੜੇ ਹੈਗੇ, National Highway Authority of India ਦੇ ਜਿਹੜੇ ਪੀਡੀ ਹੈਗੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ। ਸਾਂਸਦ ਮੈਂਬਰ ਸੰਜੀਵ ਅਰੋੜਾ ਅਤੇ ਨਿਤਿਨ ਗਡਕਰੀ ਦੀ ਮੁਲਾਕਾਤ ਤੋਂ ਬਾਅਦ Madan Lal Bagga ਤੇ ਦਲਜੀਤ ਸਿੰਘ ਗਰੇਵਾਲ ਭੋਲਾ ਐਮਐਲਏ ਹਲਕਾ ਪੂਰਬੀ ਤੇ ਹਲਕਾ ਨਾਰਥ ਦੇ ਐਮਐਲਏ ਜਿਹੜੇ ਇੱਥੇ ਪਹੁੰਚ ਚੁੱਕੇ ਹੋਏ ਤੇ ਪੀਡੀ ਨਾਲ ਹੈਗੇ, ਗੱਲਬਾਤ ਵੀ ਕਰਦੇ ਆ।
ਬੱਗਾ ਸਾਹਿਬ, ਐਮਐਲਏ ਸਾਹਿਬ, ਤੁਸੀਂ ਦੋਨੋਂ ਸੰਸਦ ਮੈਂਬਰ ਸੰਜੀਵ ਅਰੋੜਾ ਤੇ ਨਿਤਿਨ ਗਡਕਰੀ ਮਿਲ ਕੇ ਆਓ। ਪੀਡੀ ਸਾਹਿਬ ਤੁਹਾਡੇ ਕੋਲ ਖੜੇ ਆ। ਚਾਰ ਮਿਨੀ ਫਲਾਈਓਵਰ ਦਾ ਤੁਸੀਂ ਆਰੰਭ ਕੀਤਾ ਐਮਐਲਏ ਸਾਹਿਬ ਦੀ ਮੁਹਿੰਮ।
ਚਾਰ ਨਹੀਂ, ਪੰਜ ਹੋ ਜਾਣੇ ਆ।
ਪੰਜ ਹੋ ਜਾਣਗੇ। ਕਿੱਥੇ ਕਿੱਥੇ ਹੋਣਗੇ?
ਐਕਚੁਅਲੀ ਕੁਝ ਦਿਨ ਪਹਿਲਾਂ ਅਸੀਂ ਸਾਡੇ Ludhiana ਦੇ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਜੀ ਦੀ ਰਹਿਨੁਮਾਈ 'ਚ ਮੈਂ ਔਰ ਗਰੇਵਾਲ ਸਾਹਿਬ ਦੋਨੋਂ ਹੀ ਸਾਡੇ ਦੇਸ਼ ਦੇ ਮੰਤਰੀ ਨਿਤਿਨ ਗਡਕਰੀ ਸਾਹਿਬ ਨੂੰ ਮਿਲ ਕੇ ਆਏ ਸੀ ਔਰ ਕਾਫੀ ਦੇਰ ਤੋਂ ਪ੍ਰੋਸੈਸ ਵੀ ਚੱਲ ਰਿਹਾ ਸੀ, ਕਾਫੀ ਦੇਰ ਤੋਂ ਅਸੀਂ ਲੱਗੇ ਵੀ ਹੋਏ ਸੀਗੇ ਕਿ ਇਸ ਰੋਡ ਨੂੰ, ਕਿਉਂਕਿ ਅਸੀਂ ਰੋਜ਼ ਦੀਆਂ ਸਮੱਸਿਆਵਾਂ ਇੱਥੇ ਦੇਖਦੇ ਹਾਂ, ਕੁਝ ਦਿੱਲੀ ਵਾਲੀਆਂ ਸਮੱਸਿਆ ਪਤਾ ਹੀ ਨਹੀਂ ਹੁੰਦੀਆਂ ਸਮੱਸਿਆਵਾਂ ਹੈ ਕੀ ਨੇ। ਅਸੀਂ ਸਾਰਾ ਚਾਰਟ ਬਣਾ ਕੇ, ਸਾਰਾ ਸਿਸਟਮ ਬਣਾ ਕੇ ਉਹਨਾਂ ਕੋਲ ਲੈ ਕੇ ਗਏ ਸੀ। ਉਹਨੂੰ ਦੱਸਿਆ ਵੀ ਆਹ ਸਾਡਾ ਜਿਹੜਾ ਬਲੋਕ ਜਿਹੜੇ ਹੈਗੇ ਆ ਬਲੈਕ ਦੇ ਵਿੱਚ ਨੇ। ਬਲੈਕ ਦਾ ਮਤਲਬ ਹੁੰਦਾ ਕਿ ਡੇਂਜਰ ਪੁਆਇੰਟ ਨੇ, ਜਿੱਥੇ list ਨਹੀਂ ਕਰ ਸਕਦੇ ਪੁਆਇੰਟ।
Black list, black sports, black spot
ਹਾਂ, ਉਹਦੇ ਵਿੱਚ ਕੀ ਹੁੰਦਾ, ਉੱਥੇ ਐਕਸੀਡੈਂਟ ਦਾ ਤਕਰੀਬਨ ਹੁੰਦੇ ਵੀ ਨੇ ਤੇ ਡਰ ਵੀ ਹੈ ਔਰ ਕਾਫੀ ਇੱਥੇ ਮੌਤਾਂ ਵੀ ਹੋਈਆਂ ਨੇ।
ਜੀ।
ਉਸ ਨੂੰ ਸਾਡਾ ਹੱਕ ਬਣਦਾ ਕਿ ਆਪਾਂ ਲੋਕਾਂ ਦੀਆਂ ਜਾਨਾਂ ਨੂੰ ਸੁਰੱਖਿਅਤ ਕਰਨਾ, ਬਚਾਉਣਾ ਹੈ ਔਰ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਵੀ ਕਰਨਾ ਹੈ। ਅਸੀਂ ਗਡਕਰੀ ਸਾਹਿਬ ਨਾਲ ਬੜੀ ਬੜੀ ਵਧੀਆ ਮੀਟਿੰਗ ਹੋਈ, ਜਿਸ ਦੇ ਵਿੱਚ ਉਹਨਾਂ ਨੇ ਡਿਊਟੀ ਵੀ ਲਗਾ ਦਿੱਤੀ, ਜਿਹੜੇ ਇਸ ਏਰੀਏ ਦੇ ਜਾਂ ਇਸ Ludhiana ਪੰਜਾਬ ਦੇ ਇੰਚਾਰਜ ਨੇ, ਉਹਨਾਂ ਨੂੰ ਕਹਿ ਵੀ ਦਿੱਤਾ ਕਿ ਮੌਕੇ ਤੇ ਜਾ ਕੇ ਸਾਰੀਆਂ ਲੋਕੇਸ਼ਨਾਂ ਦੇਖੋ, ਜਿੱਥੇ ਜਿੱਥੇ ਦਿੱਕਤਾਂ ਆ ਰਹੀਆਂ ਨੇ ਉਹਦਾ ਪਹਿਲ ਦੇ ਆਧਾਰ ਤੇ ਹੱਲ ਕਰਾਓ। ਅਸੀਂ ਉਹਨਾਂ ਨੂੰ ਦੱਸ ਦਿੱਤਾ ਸੀ। ਅੱਜ ਅਸੀਂ ਸਾਡੇ Ludhiana ਦੇ ਜਿਹੜੇ ਪੀਡੀ ਨੇ, ਜਿਹੜੇ ਇਸ ਏਰੀਏ ਦੇ ਇੰਚਾਰਜ ਨੇ, ਨਵਰੰਗ ਜੀ, ਉਹ ਸਾਡੇ ਨਾਲ ਆਏ ਨੇ ਔਰ ਤਕਰੀਬਨ ਕਾਫੀ ਸਾਲ ਤੋਂ, 1.5 ਸਾਲ ਤੋਂ ਸਾਡਾ ਪ੍ਰੋਸੈਸ ਦੇ ਵਿੱਚ ਵੀ ਨੇ। ਲਗਾਤਾਰ 3-4 ਵਾਰੀ ਅਸੀਂ ਮੌਕਾ ਵੀ ਦੇਖਿਆ। ਅੱਜ ਵੀ ਅਸੀਂ ਮੌਕਾ ਦੇਖ ਕੇ ਜਿਹੜੀ ਇਹਨਾਂ ਨੇ ਪਲਾਨ ਕਰਨਾ ਹੈ, ਜਿਹੜਾ ਅਸੀਂ ਦੱਸਿਆ ਸਾਨੂੰ ਦਿੱਕਤਾਂ ਆ ਰਹੀਆਂ ਔਰ ਮੌਕੇ ਤੇ ਅਸੀਂ ਦੇਖ ਵੀ ਰਹੇ ਹਾਂ ਲੋਕਾਂ ਦੀ ਮੌਜੂਦਗੀ 'ਚ, ਉਹ ਜਿਹੜੀਆਂ ਦਿੱਕਤਾਂ ਨੇ ਉਹ ਹੱਲ ਕਰਨ ਵਾਸਤੇ ਉਹਦਾ ਜੋ ਸਟਰਕਚਰ ਨੂੰ ਅਸੀਂ ਅੱਗੇ ਲੈ ਕੇ ਜਾਣਾ ਹੈ, ਉਹਨੂੰ ਵਧਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਉਣਗੇ, ਕਿਉਂਕਿ ਇਹਨਾਂ ਦੀ ਕਲਮ ਦੇ ਨਾਲ ਉਹ ਨਾਚ ਲਈ ਜੋ ਇਹਨਾਂ ਨੇ ਮੈਪ ਬਣਾ ਕੇ ਦੇਣਾ ਸਾਡੀ ਰਹਿਨਮਾਈ 'ਚ ਬਣੇਗਾ, ਅਸੀਂ ਬਣਵਾ ਕੇ ਉੱਥੇ ਭੇਜਾਂਗੇ ਔਰ ਜਲਦ ਤੋਂ ਜਲਦ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਹੱਲ ਹੋਣੀ ਹੈ ਔਰ ਲੋਕਾਂ ਦੀ ਜਾਨਾਂ ਸੁਰੱਖਿਅਤ ਹੋ ਜਾਣਗੀਆਂ।
ਐਮਐਲਏ ਸਾਹਿਬ, ਹਲਕਾ ਪੂਰਬੀ ਦਾ ਫਲਾਈਓਵਰ ਬਣਾਉਣਾ ਸੀ, ਉਹਦੇ ਵਿੱਚ ਵੀ ਤੁਹਾਨੂੰ ਬੜਾ ਸੰਘਰਸ਼ ਕਰਨਾ ਪੈ ਗਿਆ ਸੀ, ਲੇਕਿਨ ਅੱਜ ਨੂੰ ਉਹ ਲੋਕ ਵੀ ਦੁਹਾਈਆਂ ਦਿੰਦੇ ਨੇ ਹਲਕਾ ਪੂਰਬੀ ਦੇ ਕਿ ਤੁਸੀਂ ਉੱਥੇ ਬੜਾ ਯੋਗਦਾਨ ਦਿੱਤਾ। ਹੁਣ ਚਾਰ ਮਿਨੀ ਫਲਾਈਓਵਰ, ਪੰਜਵਾਂ ਬੱਗਾ ਸਾਹਿਬ ਕਹਿ ਰਹੇ ਨੇ ਉਹ ਵੀ ਬਣ ਜਾਏਗਾ। ਚਾਰ ਡੇਂਜਰ ਸਪੋਟ ਸੀਗੇ ਜਿੱਥੇ ਐਕਸੀਡੈਂਟ ਬੜੇ ਹੁੰਦੇ ਸੀਗੇ, ਕਿ ਹੁਣ ਉਹ ਪਾਸ ਹੋ ਚੁੱਕੇ ਨੇ ਕਿ ਹਜੇ ਪਾਸ ਹੋਣੇ, ਕਿ ਹਜੇ ਪੀਡੀ ਸਾਹਿਬ ਨਾਲ ਨੇ?
ਧੰਨਵਾਦ ਕਰਦੇ ਹਾਂ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਤੇ ਇੱਧਰੋਂ ਨਾਰਥ ਤੋਂ ਬੱਗਾ ਜੀ ਨੂੰ ਜਿਤਾਇਆ ਵਾ ਤੇ ਸਾਡੀ ਡਿਊਟੀ ਲਾਈ ਆ ਵੀ ਆਮ ਆਦਮੀ ਦੇ ਮਸਲੇ ਹੱਲ ਕਰਨੇ, ਆਮ ਆਦਮੀ ਦੀਆਂ ਮੁਸ਼ਕਲਾਂ ਦੂਰ ਕਰਨੀਆਂ।
ਜੀ। ਜੀ,
ਤੇ ਉਹਦੇ ਵਾਸਤੇ ਟਿੱਬਾ ਰੋਡ, ਤਾਜਪੁਰ ਰੋਡ ਪਹਿਲਾਂ ਤੁਹਾਨੂੰ ਪਤਾ ਹੀ ਹੈ ਸਾਰਾ, ਤੇ ਬਹੁਤ ਲੰਬਾ ਸੰਘਰਸ਼ ਹੋਇਆ, ਚੱਲ ਅੱਜ ਬਣ ਕੇ ਰਾਹਤ ਮਿਲੀ ਆ।
ਬਿਲਕੁਲ। ਲੇਕਿਨ ਕ੍ਰੈਡਿਟ ਬਾਹਰ ਹੋ ਗਈ ਸੀ ਉੱਥੇ, ਕ੍ਰੈਡਿਟ ਹੋਰ ਕੋਈ ਲੈਂਦਾ ਸੀਗਾ
ਤੇ ਚਲੋ ਉਹ ਕੋਈ ਗੱਲ ਨਹੀਂ, ਉੱਪਰ ਵਾਲਾ ਦੇਖਦਾ ਉਹਨੇ ਆਪਣੇ ਉੱਪਰ ਵਾਲੇ ਨੇ ਕ੍ਰੈਡਿਟ ਬਾਹਰ ਦੇਤੀ ਆ।
ਨਾ ਹੀ ਕੋਈ ਕ੍ਰੈਡਿਟ ਵਾਰ ਜੀ, ਜਿਨ੍ਹਾਂ ਨੇ ਕੀਤਾ ਸਾਹਮਣੇ ਪਤਾ ਹੀ ਲੋਕਾਂ ਨੇ ਜਿਤਾ ਦਿੱਤਾ।
ਉਹ ਮਤਲਬ ਕਿ ਪੰਜਾਬ 'ਚ ਸਭ ਤੋਂ ਮਤਲਬ ਸ਼ਹਿਰੀ ਹਲਕੇ 'ਚ ਸਭ ਤੋਂ ਵੱਧ ਲੀਡ ਤੇ ਜਿਤਾ ਕੇ ਲੋਕਾਂ ਨੇ ਦੱਸਤਾ ਵੀ ਕੰਮ ਤੁਸੀਂ ਕੀਤਾ ਤੇ ਹੋਰ ਸ਼ਾਬਾਸ਼ ਦਿੱਤੀ ਹੈ।
ਜੀ। ਬਿਲਕੁਲ ਬਿਲਕੁਲ
ਤੇ ਉਹ ਜਿਹੜੀ ਸ਼ਾਬਾਸ਼ ਦਿੱਤੀ ਹੈ ਤੇ ਉਹਦਾ ਮਤਲਬ ਕਿ ਮੁੱਲ ਮੋੜਨਾ ਮੇਰੀ ਡਿਊਟੀ ਆ।
ਜੀ
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਵੀ ਇਹਦੇ 'ਚ ਹਜੇ ਕਮੀਆਂ ਬਹੁਤ ਰਹਿ ਗਈਆਂ ਨੇ।
ਜੀ,
ਸਹੀ ਮਾਇਨੇ ਤਾਂ ਚਾਹੀਦਾ ਸੀਗਾ ਜਿਹੜੇ ਪਿਛਲੇ ਅੱਜ ਤੱਕ ਜਿਨ੍ਹਾਂ ਨੇ ਰਾਜ ਕੀਤਾ, ਜਿੰਨੇ ਐਮਪੀ ਰਹੇ ਨੇ, ਐਮਐਲਏ ਰਹੇ ਨੇ, ਤੇ ਉਹਨਾਂ ਨੇ ਸੋਚਿਆ ਨਹੀਂ ਵੀ ਕਿ ਸ਼ਹਿਰ ਨੂੰ ਬਲਕਿ ਪਾਕਿਸਤਾਨ ਤੇ ਭਾਰਤ ਬਣ ਰਿਹਾ ਸੀ, ਇਹਨੂੰ ਇਹਦਾ ਹੱਲ ਕਰ ਲਈਏ।
ਬਿਲਕੁਲ।
ਤੇ ਜੇ ਫਗਵਾੜਾ ਪੱਟ ਕੇ ਬਣ ਸਕਦਾ, ਇਹ ਵੀ ਬਣ ਸਕਦਾ ਜੇ ਕਿ ਪਿਛਲਿਆਂ ਨੇ ਸੋਚਿਆ ਹੁੰਦਾ। ਇਹ ਚਾਹੀਦਾ ਸੀਗਾ ਸ਼ੇਰਪੁਰ ਚੌਕ ਤੋਂ ਜਲੰਧਰ ਬਾਈਪਾਸ ਸਾਰੇ ਦਾ ਸਾਰਾ ਐਲੀਵੇਟ ਚਾਹੀਦਾ ਸੀਗਾ ਤਾਂ ਕਿ ਪੂਰਾ ਸ਼ਹਿਰ ਜੁੜਿਆ ਰਹਿੰਦਾ, ਪੂਰੇ ਸ਼ਹਿਰ ਦੀ ਸਮੱਸਿਆ ਨਾ ਆਉਂਦੀ। ਤੇ ਅੱਜ ਥਾਂ ਥਾਂ ਤੇ ਜਾਮ ਲੱਗ ਰਿਹਾ, ਥਾਂ ਥਾਂ ਤੇ ਐਕਸੀਡੈਂਟ ਹੋ ਰਹੇ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ, ਪੋਲੂਸ਼ਨ ਹੋ ਰਿਹਾ ਵਾ, ਪੈਟਰੋਲ ਮੁੱਕੇ ਵੇਸਟ ਹੋ ਰਿਹਾ, ਲੋਕਾਂ ਦਾ ਕੀਮਤੀ ਸਮਾਂ ਵੇਸਟ ਹੋ ਰਿਹਾ। ਤੇ ਉਹਦੇ ਵਾਸਤੇ ਅਸੀਂ ਅੱਜ ਫੇਰ ਗਡਕਰੀ ਜੀ ਨੂੰ ਮਿਲ ਕੇ ਆਏ, ਮੈਂ ਤੇ ਬੱਗਾ ਜੀ, ਸਾਡੇ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ ਜੀ ਦੇ ਰਹਿਨਮਾਈ ਦੇ ਵਿੱਚ, ਤੇ ਉਹਨੂੰ ਮੁਸ਼ਕਲਾਂ ਦੱਸੀਆਂ ਵੀ ਸਾਡੀਆਂ ਬਹੁਤ ਜ਼ਿਆਦਾ ਮੁਸ਼ਕਲਾਂ ਨੇ। ਅਸੀਂ ਪਹਿਲੀ ਮੰਗ ਤਾਂ ਇਹੀ ਰੱਖੀ ਹੈ ਵੀ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਇਹਨੂੰ ਐਲੀਵੇਟ ਕਰੋ।
ਬਿਲਕੁਲ।
ਤੇ ਨਹੀਂ ਹੁੰਦਾ, ਕੋਈ ਨਹੀਂ ਚਾਂਸ ਬਣਦਾ, ਤੇ ਆਹ ਜਿਹੜੇ 4-5 ਪੁਆਇੰਟ ਨੇ, 5 ਪੁਆਇੰਟ ਨੇ, ਜਿਵੇਂ ਕਿ ਸਭ ਤੋਂ ਪਹਿਲਾਂ ਸ਼ਕਤੀ ਨਗਰ ਭਗਵਾਨ ਰੋਡ ਦੇ ਸਾਹਮਣੇ ਸੁੰਦਰ ਨਗਰ ਪੈ ਗਿਆ, ਇੱਥੇ ਕੈਲਾਸ਼ ਨਗਰ ਰੋਡ ਦੇ ਸਾਹਮਣੇ ਬਾਲ ਸਿੰਘ ਨਗਰ ਪੈ ਗਿਆ, ਕਾਕੋ ਰੋਡ ਦੇ ਸਾਹਮਣੇ ਸੇਖੇਵਾਲ ਪੈ ਗਿਆ, ਉਸ ਤੋਂ ਬਾਅਦ ਕਾਲੀ ਸੜਕ ਦੇ ਸਾਹਮਣੇ ਪ੍ਰਿੰਗਲ ਹੌਜਰੀ ਵਾਲਾ ਰੋਡ ਪੈ ਗਿਆ, ਉਸ ਤੋਂ ਬਾਅਦ ਮਤਲਬ ਕਿ ਬੱਗਾ ਜੀ ਦਾ ਜੱਸੀਆਂ ਰੋਡ ਪੈ ਗਿਆ, ਗੁਰੂ ਹਰਾਏ ਨਗਰ ਪੈ ਗਿਆ। ਇਹ ਏਰੀਏ ਵਾਸਤੇ ਅਸੀਂ ਮਤਲਬ ਕਿ ਬੇਨਤੀ ਕਰਕੇ ਆ ਬਈ ਐਲੀਵੇਟ ਬਣਾਓ ਤੁਸੀਂ, ਤਾਂ ਇਹ ਜ਼ਰੂਰ ਜਿਹੜੇ ਬਲੈਕ ਸਪੋਟ ਨੇ ਇਹਨਾਂ ਨੂੰ ਖਤਮ ਕੀਤਾ ਜਾਵੇ, ਇਹਨਾਂ ਨੂੰ ਜਿਹੜੀਆਂ ਕੀਮਤੀ ਜਾਨਾਂ ਜਾਂਦੀਆਂ ਉਹ ਹੱਲ ਕੀਤੀਆਂ ਜਾਣ। ਉਹਦੇ ਵਾਸਤੇ ਗਡਕਰੀ ਜੀ ਨੇ ਉਸੇ ਟਾਈਮ, ਮੈਂ ਕਹਿੰਦਾ ਬਹੁਤ ਵਾਕਈ ਲੋਕ ਕਹਿੰਦੇ ਨੇ ਵੀ ਸੜਕਾਂ ਦੇ ਬਾਦਸ਼ਾਹ ਨੇ ਗਡਕਰੀ ਜੀ, ਵਾਕਈ ਉਦੋਂ ਅਸੀਂ ਦੇਖਿਆ ਜਾ ਕੇ ਵੀ ਕਿਸੇ ਨੂੰ ਉਹਨਾਂ ਨੇ ਮਨਾ ਨਹੀਂ ਕੀਤਾ ਤੇ ਸਾਨੂੰ ਵੀ ਉਹਨੂੰ ਉਸੇ ਟਾਈਮ ਮਤਲਬ ਕਿ ਡਿਊਟੀ ਲਾਈ, ਆਰਓ ਨੂੰ ਮਤਲਬ ਕਿ ਜਿਹੜਾ ਪੰਚਕੂਲੇ ਬੈਠਦਾ ਆਪਣਾ ਹਿਮਾਚਲ, ਹਰਿਆਣਾ, ਪੰਜਾਬ ਦੇ, ਉਹਨਾਂ ਨੂੰ ਉਸੇ ਟਾਈਮ ਕੇ ਫੋਨ ਕੀਤਾ ਗਿਆ ਵੀ ਇਹ ਦੇਖ ਕੇ ਸਰਵੇ ਕਰਕੇ ਇਹਨੂੰ ਮਤਲਬ ਕਿ ਫੌਰਨ ਤੌਰ ਤੇ ਹੱਲ ਕੀਤਾ ਜਾਵੇ। ਉਹਦੇ ਵਾਸਤੇ ਅੱਜ ਸਾਡੇ ਪੀਡੀ ਨੇ, ਪ੍ਰੋਜੈਕਟ ਡਾਇਰੈਕਟਰ ਨੇ ਨਵਰਤਨ ਜੀ, ਯੰਗ ਨੇ ਇਹ ਵੀ, ਔਰ ਬਹੁਤ ਵਧੀਆ ਸੋਚ ਹੈ ਇਹਨਾਂ ਦੀ। ਇਹ ਵੀ ਕਹਿੰਦੇ ਵੀ ਸਾਡੇ ਨਾਲ ਨੇ ਖੜੇ ਵੀ ਲੋਕਾਂ ਦੀ ਸਮੱਸਿਆ ਹੱਲ ਕਰਨਾ ਸਾਡਾ ਡਿਊਟੀ ਹੈ, ਇਹਨੂੰ ਜਲਦੀ ਹੱਲ ਕਰਕੇ ਦੇਵਾਂਗੇ।
ਕੀ ਆਮ ਆਦਮੀ ਪਾਰਟੀ ਨੇ ਜਿੰਮਾ ਲੈ ਲਿਆ ਸੀਗਾ ਲੋਕਾਂ ਦਾ? ਪੁਰਾਣੀ ਸਰਕਾਰਾਂ ਜਿੰਮਾ ਨਹੀਂ ਲੈ ਸਕਦੀਆਂ? ਪੁਰਾਣੀ ਸਰਕਾਰਾਂ ਉਹਨਾਂ ਨੂੰ ਬੁਲਾ ਨਹੀਂ ਸਕਦੀਆਂ ਸੀਗੀਆਂ? ਪੁਰਾਣੀ ਸਰਕਾਰਾਂ ਵੀ ਮਾਵਾਂ ਦੇ ਪੁੱਤ ਮਰਵਾਉਣ ਤੋਂ ਬਚਾ ਸਕਦੀਆਂ ਸੀਗੀਆਂ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਪੁਰਾਣੇ ਨੇ ਸੋਚਿਆ ਹੁੰਦਾ, ਐਸ਼ੋ ਰਾਮ ਤੋਂ ਮੁੜ ਕੇ ਬਾਹਰ ਆਏ ਹੁੰਦੇ ਤੇ ਫਿਰ ਜਿਵੇਂ ਫਗਵਾੜਾ ਪੱਟ ਕੇ ਬਣ ਗਿਆ ਤੇ ਇਹ ਵੀ ਬਣਿਆ ਹੁੰਦਾ। ਫਿਰ ਅੱਜ ਐਲੀਵੇਟ ਹੁੰਦਾ ਇਹ ਜਲੰਧਰ, ਮਤਲਬ ਕਿ ਜੇ ਪੁਰਾਣੇ ਨੇ ਸੋਚਿਆ ਹੁੰਦਾ, ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਾਰੇ ਦਾ ਸਾਰੇ ਐਲੀਵੇਟਰ ਹੁੰਦਾ, ਜਿਵੇਂ ਘੰਟਾ ਘਰ ਐਲੀਵੇਟਰ ਹੈ।
ਅਗਰ ਪੁਰਾਣੇ ਐਮਐਲਏ ਸਾਹਿਬ, ਅਗਰ ਪੁਰਾਣੇ ਸੋਚਿਆ ਹੁੰਦਾ ਨਾ, Ludhiana ਸਮਾਰਟ ਸਿਟੀ ਸੱਚ ਚ ਹੁੰਦੀ, ਲਵ Ludhiana ਜ਼ਰੂਰ ਹੁੰਦਾ।
ਪ੍ਰੋਬਲਮ ਨਾ ਆਉਂਦੀ।
ਹਾਲਾਤ ਇੰਨੇ ਮਾੜੇ ਹੋ ਚੁੱਕੇ Ludhiana ਸ਼ਹਿਰ ਦੇ, ਪੁਰਾਣਿਆਂ ਦਾ ਖਮਿਆਜਾ ਤੁਹਾਨੂੰ ਭੁਗਤਣਾ ਪੈ ਰਿਹਾ ਵਾ।
ਤਾਂ ਹੀ ਤਾਂ ਬਦਲਿਆ ਲੋਕਾਂ ਨੇ, ਤਾਂ ਹੀ ਤਾਂ ਉਹਨਾਂ ਨੂੰ ਬਦਲ ਕੇ ਖੁੰਡੇ ਲਾਈਨ ਲਾਇਆ। ਅੱਜ ਇਤਿਹਾਸ ਦੇ ਵਿੱਚ 74 ਸਾਲ ਦੇ ਵਿੱਚ ਮਤਲਬ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਬਣਾਈ ਆ, 92 ਸੀਟਾਂ ਅੱਜ ਤੱਕ ਕਿਸੇ ਨੂੰ ਨਹੀਂ ਦਿੱਤੀਆਂ ਔਰ ਜਿੰਨੀ ਵੱਡੀ ਲੀਡ ਦਿੱਤੀ ਹੈ ਤੇ ਉਹ ਕਿਸੇ ਨੂੰ ਦਿੱਤੀ। ਇਸ ਕਰਕੇ ਲੋਕਾਂ ਨੇ ਵਾਰੀ-ਵਾਰੀ ਦੋਨਾਂ ਨੂੰ ਬਦਲ ਕੇ ਦੇਖਿਆ ਤੇ ਦੇਖਿਆ ਇਹ ਨਹੀਂ ਮਿਲ ਗਏ ਲਾਇਕ, ਤੇ ਇਸ ਕਰਕੇ ਉਹਨਾਂ ਨੂੰ ਸਾਈਡ ਲਾਈਨ ਲਾ ਕੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਤੇ ਆਮ ਆਦਮੀ ਪਾਰਟੀ ਦਾ ਇੱਕੋ ਹੀ ਮਕਸਦ ਆ, ਸਾਡੇ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਮਤਲਬ ਕਿ ਮਿਸ਼ਨ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹਰ ਆਮ ਆਦਮੀ ਦੀ ਮੁਸ਼ਕਲ ਦੂਰ ਕਰਨੀ, ਹਰ ਮਤਲਬ ਕਿ ਹੱਲ ਕਰਨੇ, ਮਸਲੇ ਹੱਲ ਕਰਨੇ, ਉਹ ਸਾਡਾ ਮੇਨ ਮਿਸ਼ਨ ਆ, ਉਹ ਹੋਊਗਾ ਸਰ।
ਜੀ ਹਾਂਜੀ ਭਗਤ
ਤੁਸੀਂ ਸਮਾਰਟ ਸਿਟੀ ਦੀ ਗੱਲ ਕੀਤੀ ਹੈ। ਸਮਾਰਟ ਸਿਟੀ ਸਿਰਫ ਵੈਸਟ ਹਲਕਾ ਨਹੀਂ ਹੈ, ਲੁਧਿਆਣੇ ਸ਼ਹਿਰ ਵਾਸਤੇ ਪ੍ਰੋਜੈਕਟ, ਲੁਧਿਆਣੇ ਸ਼ਹਿਰ ਵਾਸਤੇ ਸੈਂਟਰ ਨੇ ਜੋ ਵੀ ਫੰਡਸ ਭੇਜੇ ਕਿ ਜਿਹੜੇ ਪੰਜਾਬ ਦੇ ਜ਼ਿਲ੍ਹੇ ਨੇ ਉਹਨਾਂ ਨੂੰ ਸਮਾਰਟ ਬਣਾਇਆ ਜਾਵੇ, ਉੱਥੇ ਫੰਡ ਖਰਚ ਕੀਤਾ ਜਾਵੇ, ਉਦੋਂ VOTING ਬਣਾ ਕੇ ਰੱਖ ਦਿੱਤੀ। VOTING ਬਣਾ ਕੇ ਪਿਛਲੀ ਸਰਕਾਰ ਨੇ ਇੱਕ ਹਲਕੇ ਨੂੰ ਅਹਿਮੀਅਤ ਦੇ ਦਿੱਤੀ, ਜਦ ਕਿ ਜਿਹੜਾ ਪਹਿਲੀ ਸਮਾਰਟ ਸੀ ਉਹਨੂੰ ਹੀ ਸਮਾਰਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ ਬਿਲਕੁਲ।
ਜਿਹੜੇ ਤੁਸੀਂ ਪ੍ਰੋਜੈਕਟਾਂ ਦੀ ਗੱਲ ਕਰਦੇ ਹੋ, ਉੱਥੇ 650 ਕਰੋੜ ਬੁੱਢੇ ਨਾਲੇ ਦਰਿਆ ਦਾ ਪ੍ਰੋਜੈਕਟ ਸੀ।
ਹੂੰ
ਪਿਛਲੀਆਂ 2-3 ਸਰਕਾਰਾਂ ਨਿਕਲ ਗਈਆਂ, ਅੱਜ ਅਸੀਂ ਭੋਗ ਰਹੇ ਹਾਂ। ਅੱਜ ਆਮ ਆਦਮੀ ਪਾਰਟੀ ਲੱਗੀ ਹੈ, ਤੁਸੀਂ ਦੇਖਦੇ ਕਿੰਨੇ ਦਿਨ ਤੋਂ ਅਸੀਂ, ਸਾਡੇ ਚੇਅਰਮੈਨ ਨੇ ਬੁੱਢਾ ਦਰਿਆ ਔਰ ਘੱਗਰ ਕਮੇਟੀ ਦੇ, ਮੈਂ ਇਹਨਾਂ ਦਾ ਮੈਂਬਰ ਹਾਂ। ਉਹਦੇ 'ਚ ਹੁੰਦਾ ਕੀ ਹੈ? ਅੱਜ ਦੀ ਸਥਿਤੀ ਜੋ ਪਿਛਲੀ ਸਰਕਾਰਾਂ ਦੀ ਗੰਢਾਂ ਮਾਰਨੀਆਂ, ਜਿਵੇਂ ਸਿਆਣੇ ਕਹਿੰਦੇ ਨਾ, ਹੱਥ ਦੀ ਗੰਢ ਮਾਰੀ ਮੂੰਹ ਨਾਲ ਖੋਲ੍ਹਣੀ ਪੈਂਦੀ ਹੈ। ਅੱਜ ਅਸੀਂ ਮੂੰਹ ਨਾਲ ਗਿੱਠਾ ਖੋਲ੍ਹ ਰਹੇ ਹਾਂ। ਜੋ ਫੰਡਸ ਨੇ, ਅਸੀਂ ਫੰਡ ਬਾਰੇ ਪੁੱਛਦੇ ਹਾਂ, ਫੰਡ ਫਰੀਜ਼ ਹੋ ਗਏ, ਕੋਈ ਦੱਸਿਆ ਨਹੀਂ ਜਾਂਦਾ ਕਿ 650 ਕਰੋੜ ਦਾ ਲਾਇਆ ਕੀ ਹੈ।
ਹੂੰ ਵੀ ਉਹ ਜੀਵਾਣੂ ਕਿੱਥੇ ਚਲੇ ਗਏ? ਉਹ ਕਿਹੜੇ ਨਾਲੇ ਸੱਟੇ ਸੀ ਜੇ ਜੀਵਾਣੂ? ਸਰ, ਇੰਨਾ ਰੁਪਈਆ ਖਰਚ ਕੀਤਾ, ਬੁੱਢੇ ਨਾਲੇ ਜੀਵਾਣੂ ਛੱਡੇ ਸੀ। ਉਹ ਜੀਵਾਣੂ ਜੋ ਛੱਡੇ ਜਾਣ ਤੋਂ ਬਾਅਦ ਬੁੱਢਾ ਨਾਲਾ ਸਾਫ਼ ਹੋ ਜਾਣਾ ਸੀਗਾ। ਉਹ ਜੀਵਾਣੂ ਕਿੱਥੇ ਨੇ? 650 ਕਰੋੜ ਕਿੱਥੇ ਹੈ ਫਿਰ? ਉਹ ਪੈਸਾ ਹੈ ਕਿੱਥੇ ਹੈ?
ਉਹੀ ਤਾਂ ਦੱਸ ਰਿਹਾ ਜੀ ਮੈਂ, ਉਹੀ ਤਾਂ ਦੱਸ ਰਿਹਾ ਨਹੀਂ ਮੈਂ। ਸਾਡੀਆਂ ਲਗਾਤਾਰ ਜਿਹੜੀਆਂ ਹੁਣ ਮੀਟਿੰਗਾਂ ਚੱਲ ਰਹੀਆਂ, ਇੱਕੋ ਪ੍ਰੋਜੈਕਟ ਤੇ ਚੱਲ ਰਹੀਆਂ ਵੀ ਸਾਨੂੰ ਪੈਸਾ ਦੱਸੋ ਕਿੱਥੇ ਗਿਆ। ਜਦੋਂ ਸਾਡੇ ਪਹਿਲੇ ਐਮਪੀ ਸੀਗੇ ਰਮਨੀਤ ਬਿੱਟੂ ਜੀ, ਮੀਟਿੰਗਾਂ ਦੇ ਵਿੱਚ ਆਉਂਦੇ ਸੀ, ਚੇਅਰ ਕਰਦੇ ਸੀ ਮੀਟਿੰਗ ਨੂੰ, ਅਸੀਂ ਉਹਨੂੰ ਪੁੱਛਦੇ ਸੀਗੇ ਕਿ ਤੁਸੀਂ ਪ੍ਰੋਜੈਕਟ ਦੇ ਇੰਚਾਰਜ ਹੋ, ਪ੍ਰੋਜੈਕਟ ਦੇ ਚੇਅਰਮੈਨ ਹੋ, ਤੁਸੀਂ ਦੱਸੋ ਸੀ ਕੀਤਾ ਕੀ ਹੈ।
ਬਿਲਕੁਲ।
ਉਹਨਾਂ ਕਿਉਂ ਹੁੰਦਾ ਸੀ ਕਿ ਤੁਸੀਂ ਚੁੱਪ ਕਰੋ, ਬਸ ਸ਼ਾਂਤ ਰੱਖ ਲਓ, ਕੋਈ ਨਹੀਂ, ਹੋ ਗਿਆ ਜੀ, ਬਸ ਹੋ ਗਿਆ।
ਨਹੀਂ ਕੀ ਬੱਗਾ ਸਾਹਿਬ, ਕਿਹੜੀ ਕਿਹੜੀ, ਨਹੀਂ ਨਹੀਂ ਬੱਗਾ ਸਾਹਿਬ, ਉਹ ਕਿਹੜਾ ਸੁਰਾ, ਕਿਹੜੀ ਮੋਰੀ ਹੁੰਦੀ ਜਦੋਂ ਪੈਸਾ ਲੈ ਜਾਂਦੇ ਨੇ ਆਹ?
ਮਤਲਬ ਕਹਿੰਦਾ ਕਿ ਇੱਕ ਤੁਸੀਂ ਜੀ ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਪ੍ਰਿੰਟ ਮੀਡੀਆ ਹੋ, ਤੁਸੀਂ ਚੁੱਪ ਕਰਕੇ ਇੱਕ ਵਾਰੀ ਬੁੱਢੇ ਹੈਬੋਵਾਲ ਤੋਂ ਸਟਾਰਟ ਹੋ ਜਾਓ, ਉੱਥੇ ਪੱਥਰ ਲੱਗੇ ਦੇਖ ਲਓ, ਪੱਥਰ ਦੀ ਕੀਮਤ 6000 ਰੁਪਇਆ, ਅਮਾਉਂਟ ਕਿੰਨੀ ਲਿਖੀ ਹੋਈ ਹੈ, ਮੂਰਤ ਕੀਤੀ ਹੈ ਮੁੱਖ ਮੰਤਰੀ ਦੇ, ਮੂਰਤ ਕੀਤੀ ਹੈ ਫਿਰ ਸੈਂਟਰ ਦੇ ਵਜ਼ੀਰਾਂ ਦੇ, ਤੇ ਉੱਥੇ ਇੱਟ ਨਾ ਲੱਗੇ।
ਜੀ
ਅਸੀਂ ਅੱਜ 2 ਸਾਲ ਤੋਂ ਵਾਗਡੋਰ ਸੰਭਾਲੀ ਹੈ, ਮੇਰੇ ਹਲਕੇ 'ਚ ਆ ਜਾਓ, ਮੈਂ ਦਰਿਆ ਤੋਂ ਦਿਖਾ ਦਿੰਦਾ, ਆ ਜਾਓ ਦਿਖਾ ਦਿੰਦਾ ਮੈਂ।
ਬਿਲਕੁਲ ਸੋਹਣਾ ਬਣ ਗਿਆ ਸਰ। ਨਹੀਂ, ਉੱਥੇ ਦੀ ਇੱਕ ਨਿਊਜ਼ ਚਲਾਈ ਹੈ, ਬਿਲਕੁਲ ਸੋਹਣਾ, ਤੁਸੀਂ ਹਰਿਆਲੀ ਹਰਿਆਲੀ ਭਰਾ ਕਰਤਾ ਵਾ, ਬਾਉਂਡਰੀ ਵੀ ਤੁਸੀਂ ਕਰਤੀ ਹੈ।
ਕਹਿੰਦਾ ਆਏ ਦਿਖਾ ਦਿੰਦਾ। ਐਫਰਟਸ ਕਰੀਏ ਕੀ ਨਹੀਂ ਹੁੰਦਾ, ਐਫਰਟਸ ਕਰੀਏ ਕੀ ਨਹੀਂ ਹੁੰਦਾ, ਹਰ ਚੀਜ਼ ਹੋ ਜਾਂਦੀ ਹੈ।
ਬਿਲਕੁਲ।
ਹੁਣ ਭੋਲਾ ਜੀ ਨੇ, ਪੱਪੀ ਪ੍ਰੈਸ਼ਰ ਜੀ ਨੇ, ਗੋਗੀ ਜੀ ਨੇ, ਸਾਰੇ ਲੱਗੇ ਹੋਏ, ਜਿਹੜੇ ਜਿੰਨੇ ਦਰਿਆ ਤੇ ਖੜੇ ਆ ਸਾਰੇ ਲੱਗੇ ਹੋਏ ਆ, ਕਿਉਂਕਿ ਸਾਨੂੰ ਉਹ ਕੰਢੇ ਕੱਢਣੇ ਪੈ ਰਹੇ ਆ, ਜਿਹੜੇ ਕੰਢੇ ਹੁਣ ਦਰਿਆ ਤੋਂ ਫੈਂਸਿੰਗ ਲਗਾਈ ਹੈ, ਕੋਈ ਲੋੜ ਸੀ ਫੈਂਸਿੰਗ ਲਗਾਉਣ ਦੀ?
ਨਹੀਂ, ਬਿਲਕੁਲ
ਇਹੀ ਵਾਲ ਕਰ ਦਿੰਦੇ। ਕਰੋੜਾਂ ਰੁਪਏ, ਜ਼ਿਆਦਾ 14 ਕਰੋੜ ਰੁਪਈਆ ਲਾ ਕੇ ਇਹਦਾ ਐਸਟੀਮੇਟ ਬਣਾਇਆ ਅਧੂਰਾ। ਜੇ ਆਪਣਾ ਐਸਟੀਪੀ ਲਾਏ, ਉਹਦੇ ਪੈਪ ਨਹੀਂ ਪਾਏ, ਉਹ ਅਧੂਰਾ। ਅਸੀਂ ਹੁਣ ਸਾਰਿਆਂ ਨੇ ਆ ਕੇ ਪੈਪ ਪਾਉਣ ਦੇ ਐਸਟੀਮੇਟ ਬਣਵਾਏ ਆ, ਜਦ ਕਿ 10 ਸਾਲ ਦਾ ਅਰਸਾ ਨਿਕਲ ਗਿਆ ਯਾਰ, ਥੋੜਾ ਨਹੀਂ ਹੁੰਦਾ। ਜੇ ਪ੍ਰੋਜੈਕਟ ਬਣਾਏ ਆ, ਪ੍ਰੋਜੈਕਟ ਖੜੇ ਕਰ ਦਿੱਤੇ, ਉਹਦਾ ਮੋਟਰ ਦਾ ਜਾਂ ਪਾਈਪਲਾਈਨ ਦਾ ਸਿਸਟਮ ਹੀ ਹੈ ਨਹੀਂ। ਅੱਜ ਅਸੀਂ ਆ ਕੇ ਪਾਈਪਲਾਈਨ ਪਵਾ ਰਹੇ ਹਾਂ, ਪ੍ਰੋਜੈਕਟ ਨੂੰ ਚਲਾ ਰਹੇ ਹਾਂ। ਇਹ ਗੱਲ ਕਹਿੰਦੀ ਹੈ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਰੋਲ ਅਦਾ ਕੀਤੇ, ਬੜੇ ਮਾੜੇ ਕੀਤੇ ਨੇ। ਜਿਵੇਂ ਭੋਲਾ ਜੀ ਨੇ ਕਿਹਾ ਵੀ ਆ ਇਹਨੂੰ ਪਹਿਲੇ ਥਰੂ ਕੀਤਾ ਜਾ ਸਕਦਾ ਸੀਗਾ, ਕਿਉਂ ਨਹੀਂ ਕਰਿਆ? ਧਿਆਨ ਹੈ ਨਹੀਂ।
ਬਿਲਕੁਲ।
ਮੁੱਕਦੀ ਗੱਲ ਇਹ ਆ ਬਈ ਜਿਹੜਾ ਬੁੱਢਾ ਦਰਿਆ ਸੀ, ਜਿੱਥੇ ਮੋਤੀ ਵਰਗਾ ਪਾਣੀ ਚੱਲਦਾ ਸੀ, ਇਹਨਾਂ ਬੇਈਮਾਨਾਂ ਲੋਕਾਂ ਨੇ ਉਹਨਾਂ ਨੂੰ ਗੰਦਾ ਨਾਲਾ ਬਣਾਤਾ।
ਲੇਕਿਨ ਪਾਈ ਪਾਈ ਦਾ ਹਿਸਾਬ ਜ਼ਰੂਰ ਲਈਓ ਐਮਐਲਏ ਸਾਹਿਬ, ਪਾਈ ਪਾਈ ਦਾ ਹਿਸਾਬ।
ਗੰਦਾ ਗੰਦਾ ਨਾਲਾ, ਬਿਲਕੁਲ ਬਿਲਕੁਲ ਬਿਲਕੁਲ, ਪਾਈ ਪਾਈ ਦਾ ਹਿਸਾਬ ਹੋਊਗਾ।
ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ, ਔਰ ਜਿਨ੍ਹਾਂ ਤੇ ਅੱਜ ਤੱਕ ਕੋਈ ਉਂਗਲ ਨਹੀਂ ਉਠਾ ਸਕਿਆ, ਜਿਹੜੇ ਦਿਹਾੜੀ ਦੇ ਵਿੱਚ ਪੰਜ ਪੰਜ ਥਾਵਾਂ ਤੇ ਵਿਜ਼ਿਟ ਕਰਦੇ ਨੇ, ਜਿਹੜੇ ਪਿਛਲੇ 5 ਸਾਲ ਮਹਿਲਾਂ ਵਿੱਚੋਂ ਨਹੀਂ ਨਿਕਲੇ, ਤੇ ਅੱਜ ਉਹ ਮੁੱਖ ਮੰਤਰੀ ਆ। ਸਾਰਾ ਹਿਸਾਬ ਵੀ ਹੋਊਗਾ ਤੇ ਕੰਮ ਵੀ ਹੋਊਗਾ, ਨਿਸ਼ਚਿੰਤ ਹੋ, 100% ਹੋਊਗਾ।
ਪੀਡੀ ਸਾਹਿਬ, ਕਿੰਨੀ ਦੇਰ ਤੱਕ ਚਾਲੂ ਹੋ ਜਾਏਗਾ ਪ੍ਰੋਜੈਕਟ?
अभी तो जो आज मुझे बुलाया गया है कि जितने भी मौका है जहाँ पे पब्लिक डिमांड है, जो वीआईपी डिमांड है या माननीय एमएलए साहब के जो कहना है कि यहाँ पे, वो मुझे मौका दिखाने के लिए बुलाया गया। इस पे जो भी लोकेशंस है उन पे एक स्टडी करवाई जाएगी और जो भी पॉसिबल सॉल्यूशन होगा वो सक्षम स्तर से अप्रूवल लेके उसको जल्दी से जल्दी काम करवाएं।
मतलब पीडी साहब, आपको परवाह है ना लोगों के, माँ के, बच्चों की, इस बहनों के, घर वालों की परवाह तो है ना आपको?
नहीं, बिल्कुल परवाह है। आप तभी हम आए हैं यहाँ पे और दोनों एमएलए साहबान के साथ में हम विजिट कर रहे हैं। हमें परवाह है, सभी एक एक जान की परवाह है, ऐसा नहीं है कि नहीं है।
लेकिन आपको जान की परवाह होती है।
और
एक पीडी साहब, एक सवाल है, ये एमएलए साहब जितने भी आम आदमी पार्टी के बढ़िया काम कर रहे हैं, जो सर्विस लाइनें वो क्यों पटी हुई हैं, तोड़ी हुई हैं सारी, वो क्यों नहीं रिपेयर हो रही है?
कोई सर्विस लाइन तोड़ी हुई नहीं है, जहाँ पे डैमेज रिक्वायरमेंट है वहाँ पे कर रहे हैं। आप कोई स्पेसिफिक रिक्वायर कोई लोकेशन से तो हाँ, तो उस पर ट्रांसपोर्ट नगर पे काम चल रहा है हमारा, वो काम करवा रहे हैं हम ट्रांसपोर्ट नगर।
ट्रांसपोर्ट नगर आपकी स्लैबें टूट नहीं ਬੱਗਾ ਸਾਹਿਬ, ਸਲੈਬਾਂ ਟੁੱਟ ਨਹੀਂ
ਸਾਰਾ ਹੀ ਹੈ ਟੋਟਲ, ਸਾਰਾ ਟੋਟਲ ਹੀ ਹੈ ਸਾਰਾ
स्लेब
ਬੱਗਾ ਸਾਹਿਬ, ਸਲੈਬਾਂ ਟੁੱਟੀਆਂ ਹੋਈਆਂ ਟਰਾਂਸਪੋਰਟ ਨਗਰ ਤੋਂ।
ਟੋਟਲ
ਆਹ ਸਲੈਬ ਜਿਹੜੀ ਹੈ ਡਿੱਗ ਗਈ ਹੋਈ ਫਲਾਈਓਵਰ ਦੀ।
ਸਰ, ਸਾਰਾ ਹੀ ਹੈ, ਸਾਰਾ ਹੋਣ ਵਾਲਾ ਹੈ।
महोदय, आप पूरी पूरी उसमें जानकारी लीजिए, स्लेबें टूटी हुई नहीं है, स्लेबें इसमें ड्रेन का पूरा Ludhiana में काम चालू कर रहे हैं। और ये भी माननीय एमएलए साहब को दोनों को मैंने बता दिया है कि भी हम पूरी ड्रेन का काम कर रहे हैं, हमने टेंडर भी दे दिया है नई एजेंसी को, उसका काम चल रहा है। तो आप इसमें हाँ, ड्रेन का काम हमारा चल रहा है, पूरे Ludhiana का चल रहा है, और बाकी ये वाले एरिया है उस पर हम जितना जल्दी हो सकता है जो पॉसिबल सॉल्यूशन होगा वो हम जल्दी से जल्दी करवाएंगे।
मतलब जल्दी प्रोजेक्ट शुरू कर दिए जाएंगे ये।
Thank you, thank you, thank you.
ਮੁਬਾਰਕਾਂ ਕਦੋਂ ਮਿਲ ਸਕਦੀਆਂ? ਨਹੀਂ, ਲੋਕਾਂ ਨੂੰ ਮੁਬਾਰਕਾਂ ਕਦੋਂ?
ਜਲਦੀ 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 ਹੋਊਗਾ, ਕਹਿਣ ਦਾ
ਨਹੀਂ, ਕਦੋਂ?
ਜਦੋਂ ਘਰ ਦੀ ਨੀਂਹ ਪੱਟੀ ਜਾਂਦੀ ਹੈ ਨਾ, ਜਦੋਂ ਮਤਲਬ ਤਾਂ ਘਰ ਬਣਨਾ ਹੈ।
ਮਤਲਬ ਜਲਦੀ ਜਲਦੀ ਹੋਊਗਾ।
ਜਦੋਂ ਘਰ ਦੀ ਨੀਂਹ ਪੱਟੀ ਜਾਵੇ ਉਸ ਮਤਲਬ ਤਾਂ ਘਰ ਬਣਨਾ ਹੈ, ਘਰ ਬਣਾਵਾਂਗੇ।
ਪੀਡੀ ਸਾਹਿਬ, ਬਿਲਕੁਲ। ਇਹ ਸਾਡੇ ਨਾਲ ਹਲਕਾ ਪੂਰਬੀ ਦੇ ਐਮਐਲਏ ਸਾਹਿਬ ਸੀਗੇ ਤੇ ਨਾਰਥ ਦੇ ਐਮਐਲਏ ਸਾਹਿਬ ਸੀਗੇ Madan Lal Bagga ਅਤੇ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ ਪੀਡੀ ਸੀਗੇ ਸਾਡੇ ਨਾਲ NHI, National Highway Authority of India ਦੇ, ਜਿਨ੍ਹਾਂ ਨੇ ਕਿਹਾ ਕਿ ਚਾਰ ਜਿਹੜੇ ਨੇ ਫਲਾਈਓਵਰ, ਮਿੰਨੀ ਫਲਾਈਓਵਰ ਜਿਹੜੇ ਨੇ ਇੱਥੇ ਬਣਨੇ। ਇੱਕ ਕੈਲਾਸ਼ ਨਗਰ ਰੋਡ ਦਾ ਫਲਾਈਓਵਰ ਹੈਗਾ, ਤੁਹਾਨੂੰ ਦੱਸ ਦਈਏ, ਇੱਕ ਜਿਹੜਾ ਹੈਗਾ ਵਾ ਸੁਭਾਸ਼ ਨਗਰ ਦਾ ਫਲਾਈਓਵਰ ਹੈ, ਇੱਕ ਕਾਲੀ ਸੜਕ ਦਾ ਫਲਾਈਓਵਰ ਹੈ, ਇੱਕ ਤੁਹਾਡਾ ਉਹ ਫਲਾਈਓਵਰ ਜਿਹੜਾ ਹੈਗਾ ਵਾ ਅੱਗੇ ਵੀ ਹੈ, ਇੱਕ ਤੁਹਾਡਾ ਇੱਕ ਹੋਰ ਫਲਾਈਓਵਰ ਜਿਹੜਾ ਹੈਗਾ ਵਾ ਉਹ ਵੀ ਬਣਨਾ ਵਾ। ਪੰਜ ਫਲਾਈਓਵਰ ਜਿਹੜੇ ਨੇ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਦੇਖਦੇ ਹਾਂ ਕਿ ਐਮਐਲਏ ਸਾਹਿਬ ਦੇ ਮਿਹਨਤ ਜਿਹੜੀ ਹੈ ਰੰਗ ਲਿਆਏਗੀ ਤੇ ਹਲਕਾ ਹੁਣ ਸੱਚਮੁੱਚ ਆ ਕਿਹਾ ਜਾਊਗਾ ਜਦੋਂ ਫਲਾਈਓਵਰ ਬਣ ਜਾਣਗੇ ਤਾਂ ਹਲਕਾ ਆਤਮਨਗਰ, ਹਲਕਾ ਸਾਊਥ, ਈਸਟ, ਵੈਸਟ, ਨਾਰਥ ਜਿਹੜੇ ਨੇ ਹਲਕਿਆਂ ਦੀ ਡਿਵੈਲਪਮੈਂਟ ਤੋਂ ਬਾਅਦ ਸੱਚਮੁੱਚ ਲੱਗੇਗਾ Ludhiana ਸਮਾਰਟ ਸਿਟੀ 'ਚ ਤੁਹਾਡਾ ਸਵਾਗਤ ਹੈ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.